ਪਿਛੇ ਇੱਕ ਪ੍ਰੋਫੈਸਰ ਜਿਹੜੀ ਬੀਬੀ ਆ ਸਾਡੇ ਉਹਨੂੰ ਆਤਮ ਹੱਤਿਆ ਲਈ ਮਜਬੂਰ ਹੋਣਾ ਪੈ ਰਿਹਾ ਐਡਵਰਟਾਈਜ਼ਮੈਂਟ ਦੇ ਵਿੱਚ ਸਰ ਇਹ ਗਲਤੀ ਸੀ ਕਿ ਜਿਹੜਾ ਹੈਗਾ ਅਸੀਂ 168 ਸਿਲੈਕਟਡ ਡੀਪੀ ਕੈਂਡੀਡੇਟ ਜਿਨ੍ਹਾਂ ਨੂੰ ਸਰਕਾਰ ਦੁਆਰਾ ਨਿਯੁਕਤੀ ਪੱਤਰ ਦਿੱਤੇ ਗਏ ਸੀ ਅਤੇ ਨੋਟੀਫਿਕੇਸ਼ਨ ਦੀਆਂ ਖਾਮੀਆਂ ਦੇ ਕਾਰਨ ਡਿਪਾਰਟਮੈਂਟ ਦੀਆਂ ਗਲਤੀਆਂ ਦੇ ਕਾਰਨ ਖਮਿਆਜਾ ਸਾਨੂੰ ਭੁਗਤਣਾ ਪੈ ਰਿਹਾ ਹੈ ਜਿਸ ਕਾਰਨ ਅਸੀਂ ਅੱਜ ਦੁਖੀ ਹੋ ਕੇ ਪਿੰਡ ਢੇਰ ਦੀ ਟੈਂਕੀ ਦੇ ਉੱਪਰ ਚੜਨ ਲਈ ਮਜਬੂਰ ਹੋਏ ਆ ਇਹੋ ਜੀ ਕੜਾਕੇ ਦੀ ਠੰਡ ਦੇ ਵਿੱਚ ਸਾਨੂੰ ਮਜਬੂਰ ਹੋ ਕੇ ਟੈਂਕੀਆਂ ਤੇ ਚੜਨਾ ਪੈ ਰਿਹਾ ਹੈ ਕਾਰਨ ਕਿ ਡਿਪਾਰਟਮੈਂਟ ਦੁਆਰਾ ਨੋਟੀਫਿਕੇਸ਼ਨਾਂ ਦੇ ਵਿੱਚ ਲੂਜ਼ ਪੁਆਇੰਟ ਰੱਖੇ ਜਾਂਦੇ ਨੇ ਜਿਸ ਕਾਰਨ ਭਰਤੀਆਂ ਕੋਟਾਂ ਦੇ ਵਿੱਚ ਰੁੱਲ ਜਾਂਦੀਆਂ ਨੇ ਜਿਸ ਦਾ ਖਮਿਆਜਾ ਅੱਜ ਸਾਨੂੰ ਭੁਗਤਣਾ ਪੈ ਰਿਹਾ ਹੈ ਜੇਕਰ ਸਾਡੀ ਕੋਈ ਪੁਖਤਾ ਕਾਰਵਾਈ ਜਾਂ ਸਾਡਾ ਮਸਲਾ ਹੱਲ ਨਹੀਂ ਕੀਤਾ ਜਾਂਦਾ ਤਾ ਇਥੋਂ ਜੋ ਵੀ ਨੁਕਸਾਨ ਹੋਏਗਾ ਉਹਦੀ ਜ਼ਿੰਮੇਵਾਰ ਜ਼ਿੰਮੇਵਾਰ ਡਿਪਾਰਟਮੈਂਟ ਪ੍ਰਸ਼ਾਸਨ ਜਾਂ ਸਰਕਾਰ ਹੋਏਗੀ 168 ਡੀਪੀ ਜੁਨੀਅਨ ਜਿੰਦਾਬਾਦ 168 ਡੀਪੀ ਜੁਨੀਅਨ ਜਿੰਦਾਬਾਦ ਸਰ ਕਿਉਂਦਾ ਜੀ ਸਾਥੋਂ ਜਦੋਂ ਜਿਨ੍ਹਾਂ ਨੇ ਦੱਸਿਆ ਹੀ ਹੈ ਸਾਤ ਪੇਪਰ ਲਿਆ ਗਿਆ ਸਾਡੇ ਸਕੂਪ ਨਹੀਂ ਵੀ ਹੋਈ ਪੇਪਰ ਵੀ ਲਿਆ ਗਿਆ ਸਾਰਾ ਕੁਝ ਹੋਇਆ ਉਸ ਤੋਂ ਬਾਅਦ ਸਾਨੂੰ ਜੁਆਇਨਿੰਗ ਲੈਟਰ ਆਫਰ ਲੈਟਰ ਸਟੇਸ਼ਨ ਤੱਕ ਅਲਾਟਮੈਂਟ ਸਾਨੂੰ ਦੇ ਦਿੱਤੀ ਉਸ ਤੋਂ ਬਾਅਦ ਕੀ ਕੀਤਾ ਜੀ ਜਿਹੜੇ ਹੋਰ ਕੈਂਡੀਡੇਟ ਸੀਗੇ ਪੀਆਡ ਵਾਲੇ ਉਹਨਾਂ ਨੇ ਸਟੇਲ ਆਈ ਹੋਈ ਸੀ ਉਹਨਾਂ ਦੇ ਸਟੇਲ ਦੇ ਵਿੱਚ ਕੀ ਹੋਇਆ ਸਾਨੂੰ ਜਿਹੜਾ ਰਿਜ਼ਲਟ ਆਇਆ ਉਹ ਜੱਜ ਨੇ ਸਾਡੇ ਐਨਟੀ ਦੇ ਦਿੱਤਾ ਕਿਉਂਕਿ ਉਹ ਸਾਰੀ ਜਿਹੜੀ ਗਲਤੀ ਸੀ ਉਹ ਡਿਪਾਰਟਮੈਂਟ ਦੀ ਸੀ ਗਲਤੀ ਡਿਪਾਰਟਮੈਂਟ ਦੀ ਇਹ ਸੀ ਕਿ ਉਹਨਾਂ ਨੇ ਐਡਵਰਟਾਈਜ਼ਮੈਂਟ ਦੇ ਵਿੱਚ ਟੈਟ ਮੰਗਿਆ ਸੀ ਹਾਲਾਂਕਿ 2023 ਤੋਂ ਪਹਿਲਾਂ ਕੋਈ ਵੀ ਟੈਟਾ ਜਿਹੜਾ ਕੰਟੈਕਟ ਨਹੀਂ ਸੀ ਕਰਵਾਇਆ ਗਿਆ ਇਸ ਤੋਂ ਬਾਅਦ ਜੋ ਰਿਜ਼ਲਟ ਸਾਡੇ ਐਨਟੀ ਆ ਜਾਂਦਾ ਹੈ ਤਾ ਸਾਨੂੰ ਸ਼ਰਕਤ ਹੀ ਆਉਣਾ ਪੈਂਦਾ ਇੱਥੇ ਤੱਕ ਮੈਂ ਇਹ ਕਹਿਣਾ ਚਾਹੁੰਗਾ ਕਿ ਡਿਪਾਰਟਮੈਂਟ ਜਿਹੜਾ ਉਹ ਸਾਡੇ ਹੱਕ ਵਿੱਚ ਹੱਕ ਵਿੱਚ ਬੋਲਦੇ ਹੋਏ ਸਾਡੇ ਡਬਲ ਵੈਂਚ ਤੇ ਕੇਸ ਲੜੇ ਤੇ ਸਾਨੂੰ ਸਾਡੇ ਬਣਦੇ ਹੱਕ ਦੇ ਹਜੇ ਮਹੀਨੇ ਬਾਅਦ ਸੁਣਵਾਈ ਹੈ ਜੇਕਰ ਨਹੀਂ ਹੁੰਦਾ ਤਾਂ ਕਿੰਨੀ ਵੀ ਦੇਰ ਇਹ ਧਰਨਾ ਜਾਰੀ ਰੂਗਾ ਟੈਂਕੀ ਤੇ ਇਸੇ ਤਰੀਕੇ ਨਾਲ ਬਟੇ ਜੀ ਅੱਜ ਅਸੀਂ ਅੱਜ ਸਾਡੇ ਜਿਹੜੇ ਕੈਂਡੀਡੇਟ ਸੀਗੇ ਉਹ ਟੈਂਕੀ ਦੇ ਉੱਪਰ ਚੜ੍ਹਿਆ ਇਸ ਤੋਂ ਜ਼ਿਆਦਾ ਸੀ ਹੋਰ ਵੀ ਤਿੱਖਾ ਸੰਘਰਸ਼ ਕਰਾਂਗੇ ਸਰ ਜੇ ਸਾਡੇ ਹੱਕ ਸਾਨੂੰ ਨਹੀਂ ਮਿਲਦੇ ਅਸੀਂ ਹੱਕਾਂ ਦੀ ਲੜਾਈ ਲੜਦੇ ਹਾਂ ਆਪਣੀ ਲੜਾਈ ਲੜਦੇ ਆ ਤੇ ਇਦਾਂ ਹੀ ਲੜਦੇ ਰਹਿਣਗੇ ਮੁਜ਼ਾਬਤ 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 ਪੰਜਾਬ ਸਰਕਾਰ ਮਰਦਾਬਾਦ ਮੁਜ਼ਾਬਤ ਮੁਜ਼ਾਬਤ ਐਜੂਕੇਸ਼ਨ ਡਿਪਾਰਟਮੈਂਟ ਮਰਦਾਬਾਦ ਮੁਜ਼ਾਬਤ ਮੁਜ਼ਾਬਤ ਪੰਜਾਬ ਸਰਕਾਰ ਮਰਦਾਬਾਦ ਮੁਜ਼ਾਬਤ ਮੁਜ਼ਾਬਤ ਸ੍ਰੀਖ识ਿਆ ਦੀ ਭਰਤੀ ਪੂਰੀ ਕਰੋ ਪੂਰੀ ਕਰੋ ਪੂਰੀ ਕਰੋ ਸ੍ਰੀਖ识ਿਆ ਦੀ ਭਰਤੀ ਪੂਰੀ ਕਰੋ ਪੂਰੀ ਕਰੋ ਪੂਰੀ ਕਰੋ ਤੇ ਆਪਾਂ ਨੂੰ ਤੁਲਾ ਤੇ ਭੇਜਿਆ ਜਾਵੇ ਭੇਜਿਆ ਜਾਵੇ ਭੇਜਿਆ ਜਾਵੇ ਪੰਜਾਬ ਸਰਕਾਰ ਮਰਦਾਬਾਦ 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 ਪੰਜਾਬ ਸਰਕਾਰ ਮਰਦਾਬਾਦ ਮਰਦਾਬਾਦ ਇਹ ਪਹਿਲਾਂ ਪ੍ਰੋਫੈਸਰ ਉਸ ਤੋਂ ਬਾਅਦ ਫਿਰ ਪੀਟੀਟੀ ਵਾਲੇ ਤੇ ਹੁਣ ਇਹ ਜਿਹੜੇ ਫਿਜ਼ੀਕਲ ਐਜੂਕੇਸ਼ਨ ਵਾਲੇ ਬੈਠ ਗਏ ਨੇ ਭਰਨੇ ਵਿੱਚ ਚਾਹੁੰਦੇ ਸਾਨੂੰ ਹੈਰਾਨੀ ਹੈ ਵੀ ਸਾਡੇ ਬੱਚੇ ਜਿਹੜੇ ਬਹੁਤ ਪੜੇ ਲਿਖੇ ਆ ਟੈਟ ਦੇ ਟੈਸਟ ਕਲੀਅਰ ਕੀਤੇ ਆ ਔਰ ਲਗਾਤਾਰ ਜਦੋਂ ਤੋਂ ਇਹ ਮੰਤਰੀ ਬਣਿਆ ਹੈ ਉਦੋਂ ਤੋਂ ਟੈਂਕੀਆਂ ਤੇ ਵੀ ਚੜ ਰਹੇ ਪੱਕੇ ਮੋਰਚੇ ਵੀ ਲਾ ਰਹੇ ਆ ਆਪਣੀਆਂ ਜ਼ਿੰਦਗੀਆਂ ਜਿਹੜੀਆਂ ਉਹ दा ਤੇ ਲਾ ਕੇ ਮਰਨ ਵਰਤ ਵੀ ਰੱਖ ਰਹੇ ਆ ਪਿੱਛੇ ਇੱਕ ਪ੍ਰੋਫੈਸਰ ਜਿਹੜੀ ਬੀਬੀ ਆ ਸਾਡੀ ਉਹਨੂੰ ਆਤਮ ਹੱਤਿਆ ਲਈ ਮਜਬੂਰ ਹੋਣਾ ਪੈ ਰਿਹਾ ਕਿਉਂਕਿ ਸਰਕਾਰ ਦੇ ਲਾਰੇ ਆ ਉਹ ਖਾਸ ਕਰਕੇ ਸਿੱਖਿਆ ਮੰਤਰੀ ਜਿਨ੍ਹਾਂ ਨੇ ਦੱਸਿਆ ਕਿ ਜਦ ਤੱਕ ਟੈਂਕੀ ਦੇ ਨੇ ਜਿਹੜੇ ਜਦ ਤੱਕ ਰੋਲਾ ਨਾ ਪਾਏ ਮੰਤਰੀ ਗੱਲ ਨਹੀਂ ਕਰਦਾ ਅੱਜ ਇਹਨਾਂ ਨੌਜਵਾਨਾਂ ਨੇ ਇਹ ਬੱਚੇ ਸਾਡੇ ਜਿਹੜੇ ਆਪਣੇ ਭਵਿੱਖ ਲਈ ਗਰੀਬਾਂ ਦੇ ਮਜ਼ਦੂਰਾਂ ਕਿਸਾਨਾਂ ਦੇ ਪੁੱਤ ਐ ਤਿਆਂ ਹੈ ਔਰ ਇਹਨਾਂ ਦਾ ਆਪਣਾ ਪਵੇਖਾ ਜਿਹੜਾ ਸਵਾਰਨਾ ਪੰਜਾਬ ਦਾ ਪਵੇਖਾ ਸਵਾਰਨਾ ਬੱਚਿਆਂ ਨੂੰ ਪੁਰਾਣਾ ਹੈ ਪਰ ਸਰਕਾਰ ਸਕੂਲਾਂ ਦੀ ਇਹਨਾਂ ਦੀ ਭਰਤੀ ਨਹੀਂ ਕਰ ਰਹੀ ਸੋ ਸਾਡੀ ਇਲਾਕੇ ਦੇ ਅੰਦਰ ਲੜਾਈ ਹੈ ਕਿ ਮੰਤਰੀ ਤੂੰ ਆਪਣਾ ਹੰਕਾਰ ਛੱਡ ਦੇ ਆੜੀ ਛੱਡ ਦੇ ਇਹਨਾਂ ਦੀ ਗੱਲ ਹੈ ਜਿਹੜੀ ਸੁਣ ਔਰ ਤਾਂ ਜੋ ਇਹ ਟੈਂਕੀਆਂ ਤੇ ਚੜ ਕੇ ਮਰਨ ਵਰਤ ਰੱਖ ਕੇ ਆਪਣੀਆਂ ਜ਼ਿੰਦਗੀਆਂ ਜਿਹੜੀਆਂ ਤਬਾਹ ਨਾ ਕਰਨ ਤੁਸੀਂ ਵਾਅਦਾ ਕੀਤਾ ਸੀ ਕਿ ਅਸੀਂ ਘਰ ਘਰ ਰੋਜ਼ਗਾਰ ਦੇਵਾਂਗੇ ਜੇ ਸਾਡੀ ਸਰਕਾਰਾਂ ਦੀ ਹੈ ਇਹਨਾਂ ਲੋਕਾਂ ਨੇ ਤੁਹਾਨੂੰ ਜਿਹੜੇ ਬੰਮੇ ਐਮਐਲਏ ਚੁਣ ਕੇ ਪੰਜਾਬ ਦੇ ਵਿੱਚ ਪਹਿਲੀ ਵਾਰ ਜਿਹੜਾ ਸਾਡੇ ਦੇਸ਼ ਜਾਂ ਦੇਸ਼ ਦੀ ਇੱਜ਼ਾਤ ਤੋਂ ਬਾਅਦ ਇੰਨੇ ਐਮਐਲਏ ਜਿਹੜੇ ਤੁਹਾਨੂੰ ਦਿੱਤੇ ਆ ਔਰ ਤੁਸੀਂ ਅੱਜ ਜਿਹੜਾ ਇਹਨਾਂ ਦਾ ਖਿਆਲ ਭਵੇਖਾ ਜਿਹੜਾ ਤਬਾਹ ਕਰ ਰਹੇ ਹੋ ਸੋ ਸਾਡੀ ਇਹੀ ਮੰਗ ਹੈ ਕਿ ਫੌਰੀ ਤੌਰ ਤੇ ਇਹਨਾਂ ਦੀਆਂ ਮੰਗਾਂ ਜਿਹੜੀਆਂ ਮੰਨ ਕੇ ਇਹਨਾਂ ਦੇ ਹੱਕ ਆ ਜਿਹੜੇ ਇਹਨਾਂ ਨੂੰ ਦਿੱਤੇ ਜਾਣ ਸਰ ਅਸੀਂ 168 ਡੀਪੀ ਕੈਂਡੀਡੇਟਸ ਆ ਸਾਡਾ ਜੋ ਹੈ ਸਾਡਾ ਕੀ 168 ਡੀਪੀ ਦੀਆਂ ਪੋਸਟਾਂ ਆਈਆਂ ਸੀ ਜਿਦੇ ਵਿੱਚ ਕਿ ਇਸ ਡਿਪਾਰਟਮੈਂਟ ਵੱਲੋਂ ਸਾਨੂੰ ਰੋਲ ਨੰਬਰ ਵਗੈਰਾ ਵੀਸ਼ੂ ਕਰ ਦਿੱਤੇ ਗਏ ਸਾਡਾ ਪੇਪਰ ਹੋਇਆ ਸਕਰੂਟੀ ਹੋ ਗਿਆ ਉਤੋਂ ਤੱਕ ਕਿ ਸਾਨੂੰ ਜੁਆਇਨਿੰਗ ਲੈਟਰ ਦੇ ਦਿੱਤੇ ਗਏ ਸਟੇਸ਼ਨ ਅਲਾਟਮੈਂਟ ਤੱਕ ਸਾਨੂੰ ਦੇ ਦਿੱਤੀ ਗਈ ਪਰ ਕੀ ਸੀ ਇੱਕ ਐਡਵਰਟਾਈਜ਼ਮੈਂਟ ਜਿਹੜੀ ਇਹਨਾਂ ਦੀ ਡਿਪਾਰਟਮੈਂਟ ਦੀ ਜਿਹੜੀ ਇੱਕ ਮਿਸਟੇਕ ਸੀ ਉਹਨੂੰ ਮੋਰਾ ਬਣਾ ਕੇ ਜਿਹੜਾ ਹੈਗਾ ਕੁਝ ਇੱਕ ਗਲਤ ਕੈਂਡੀਡੇਟਸ ਨੇ ਜਿਹੜਾ ਹੈਗਾ ਸਾਡੇ ਉੱਪਰ ਸਟੇ ਲੈ ਲਈ ਤੇ ਅੱਗੇ ਜਾ ਕੇ ਜਿਵੇਂ ਜਿਹੜਾ ਹੈਗਾ ਡਿਪਾਰਟਮੈਂਟ ਨੇ ਸਾਨੂੰ ਕੋਰਟ ਵਿੱਚ ਪੂਰੀ ਵਧੀਆ ਤਰ੍ਹਾਂ ਡਿਫੈਂਡ ਨਹੀਂ ਕਰਿਆ ਜੀਦੇ ਕਰਕੇ ਜਿਹੜਾ ਹੈਗਾ ਫੈਸਲਾ ਉਹ ਗਲਤ ਤੇਰੇ ਦੇ ਹੱਕ ਵਿੱਚ ਚਲਾ ਗਿਆ ਜਿਹਦਾ ਭੁਗਤਾਨ ਅਸੀਂ ਅਜੇ ਇੱਥੇ ਕਰ ਰਹੇ ਆ ਇਹ ਸਿਰਫ ਡਿਪਾਰਟਮੈਂਟ ਦੀਆਂ ਗਲਤੀਆਂ ਨਹੀਂ ਜੀਦੇ ਕਰਕੇ ਅਸੀਂ ਸਾਰਾ ਅਜ ਖਮਿਆਜਾ ਇੱਥੇ ਭੁਗਤ ਰਹੇ ਆ ਕੀ ਐਡਵਰਟਾਈਜ਼ਮੈਂਟ ਦੇ ਵਿੱਚ ਗਲਤੀ ਸੀ ਕਿ ਐਡਵਰਟਾਈਜ਼ਮੈਂਟ ਦੇ ਵਿੱਚ ਸਰ ਇਹ ਗਲਤੀ ਸੀ ਕਿ ਜਿਹੜਾ ਹੈਗਾ ਪੀਐਸ ਟੈਟ 2 ਜਿਹੜਾ ਹੈਗਾ ਉਹ ਜਿਹੜਾ ਹੈਗਾ ਪੇਸ਼ ਕੀਤਾ ਜਾਏ ਪਰ ਜਿਹੜਾ ਫਿਜ਼ੀਕਲ ਐਜੂਕੇਸ਼ਨ ਦਾ ਅੱਜ ਤੱਕ 2023 ਤੱਕ ਜਿਹੜਾ ਪੀਐਸ ਟੈਟ 2 ਹੋਇਆ ਹੀ ਨਹੀਂ ਐਨਸੀਟੀ ਦੇ ਰੂਲਸ ਅਕੋਰਡਿੰਗ ਵੀ ਜਿਹੜਾ ਹੈਗਾ ਟੈਟ ਹੁੰਦਾ ਹੀ ਨਹੀਂ ਫਿਜ਼ੀਕਲ ਐਜੂਕੇਸ਼ਨ ਦਾ ਕਿ ਇਹ ਇਹਨਾਂ ਦੀ ਸਿਰਫ ਇੱਕ ਮਿਸਟੇਕ ਸੀ ਐਡਵਰਟਾਈਜ਼ਮੈਂਟ ਜਿਹੜੀ ਬਾਕੀ ਸਬਜੈਕਟਸ ਨਾਲ ਮਰਜ ਹੋ ਗਈ ਤੇ ਇਹਨਾਂ ਨੇ ਖੁਦ ਜਿਹੜੀ ਹੈਗਾ ਇੱਕ ਸੋਧ ਪੱਤਰ ਜਾਰੀ ਕਰਕੇ ਆਪਦੀ ਜਿਹੜੀ ਗਲਤੀ ਨੂੰ ਐਕਸੈਪਟ ਕੀਤਾ ਹੈ ਕਿ ਜਿਹੜੀ ਸਾਡੀ ਆ ਗਲਤੀ ਹੋਈ ਹੈ ਪਰ ਅਸੀਂ ਇਹਨੂੰ ਸੁਧਾਰ ਰਹੇ ਹਾਂ ਪਰ ਉਹਦਾ ਕੀ ਹੈ ਜਿਹੜਾ ਹੈਗਾ ਕੁਝ ਗਲਤ ਕੈਂਡੀਡੇਟਸ ਨੇ ਜਿਹੜਾ ਹੈਗਾ ਨਜਾਇਜ਼ ਫਾਇਦਾ ਉਠਾ ਲਿਆ ਜਿਹਦਾ ਭੁਗਤਾਨ ਅਜੇ ਇੱਥੇ ਬੈਠੇ ਕਰ ਰਹੇ ਆ ਇਹ ਐਡਵਰਟਾਈਜ਼ਮੈਂਟ ਜਿਹੜੀ ਕਦੋਂ ਆਈ ਸੀ ਕਿਹੜੇ ਈਅਰ ਦੇ ਵਿੱਚ ਆਈ ਸੀ ਇਹ ਸਰ 2021 ਦੇ ਵਿੱਚ ਆਈ ਸੀ ਦਸੰਬਰ 2021 ਦੇ ਵਿੱਚ ਆਈ ਸੀ ਕਾਂਗਰਸ ਸਰਕਾਰ ਦੇ ਟਾਈਮ ਜਿਹ ਉਹ ਮੌਜੂਦਾ ਸਰਕਾਰ ਦੇ ਟਾਈਮ ਵਿੱਚ ਚੱਲਿਆ ਸੀ ਸਰ ਇਹਦੇ ਲਈ ਗਿਲਟਿਕ ਨੂੰ ਮੰਨ ਰਹੇ ਹੋ ਤੁਸੀਂ ਸਰ ਇਹਦੇ ਲਈ ਸਾਰਾ ਦਾ ਸਾਰਾ ਜ਼ਿੰਮੇਦਾਰ ਪੰਜਾਬ ਸਰਕਾਰ ਸਭ ਤੋਂ ਵੱਡਾ ਜ਼ਿੰਮੇਦਾਰ ਇਹਦਾ ਡਿਪਾਰਟਮੈਂਟ ਹੈ ਸਭ ਤੋਂ ਵੱਡਾ ਜ਼ਿੰਮੇਦਾਰ ਹੈਗਾ ਗੁਲਸ਼ਨ ਸ਼ਾਹਬੜਾ ਸਰ ਕੀ ਮੰਗ ਕਰਦੇ ਹੋਗੇ ਸਰ ਅਸੀਂ ਇਹੀ ਮੰਗ ਕਰਦੇ ਹਾਂ ਕਿ ਅਸੀਂ ਸਰ ਸਿਰਫ ਇਨਸਾਫ ਦੀ ਮੰਗ ਕਰਦੇ ਹਾਂ ਕਿ ਜਿਹੜਾ ਸਾਨੂੰ ਇਨਸਾਫ ਮਿਲੇ ਜਿਹੜੇ ਸਹੀ ਕੈਂਡੀਡੇਟਸ ਨੇ ਸਾਨੂੰ ਸਕੂਲਾਂ ਵਿੱਚ ਭੇਜਿਆ ਜਾਵੇ ਸਰਕਾਰ ਜਿਹੜੀ ਹੈਗੀ ਡਬਲ ਬੈਂਚ ਤੇ ਸਾਡੇ ਲਈ ਕੇਸ ਲੜੇ ਤੇ ਸਾਨੂੰ ਜਿਹੜਾ ਹੈਗਾ ਇਨਸਾਫ ਦਿਵਾਵੇ ਲਗਦਾ ਨਹੀਂ ਕਿ ਹੁਣ ਤਾਂ ਕੋਰਟ ਜਿਹੜਾ ਹੈ ਕੋਰਟ ਦੇ ਵਿੱਚ ਕੇਸ ਹੈ ਤੇ ਸਰਕਾਰ ਦੇ ਹੱਥੋਂ ਤਾਂ ਕੁਝ ਨਹੀਂ ਆਉਣਾ ਸਰ ਜਦੋਂ ਗਲਤੀਆਂ ਸਰਕਾਰ ਦੀਆਂ ਨੇ ਗਲਤੀਆਂ ਡਿਪਾਰਟਮੈਂਟ ਦੀਆਂ ਤਾਂ ਉਹਨਾਂ ਨੂੰ ਸੁਧਾਰਨਾ ਵੀ ਡਿਪਾਰਟਮੈਂਟ ਨੇ ਹੀ ਹੈ ਅਸੀਂ ਥੋੜੀ ਸੁਧਾਰਾਂਗੇ ਕੋਰਟ ਵਿੱਚ ਇਹਨਾਂ ਨੇ ਸਾਨੂੰ ਡਿਫੈਂਡ ਕਰਨਾ ਜਿਵੇਂ ਕਿਵੇਂ ਕਰਕੇ ਸਾਨੂੰ ਤਾਂ ਇਨਸਾਫ ਲੈ ਕੇ ਦੇਣਾ ਸਰ ਕੋਰਟ ਦੀ ਨੈਕਸਟ ਸੈਸ਼ਨ ਜਿਹੜੀ ਹੈ ਇਸ ਕੇਸ ਦੀ ਕਦੋਂ ਸੁਣਵਾਈ ਹੈ ਸਰ ਸਾਡੀ ਜਿਹੜੀ ਹੈਗੀ ਹੈ ਹੁਣ ਇੱਕ ਮਹੀਨੇ ਬਾਅਦ ਸ਼ਾਇਦ ਸੁਣਵਾਈ ਹੋਏਗੀ ਕਿਉਂਕਿ ਸਾਡੀ ਹੁਣ ਡਬਲ ਬੈਂਚ ਤੇ ਅਪੀਲ ਜਾਏਗੀ ਕਿ ਜੇ ਤੁਸੀਂ ਧਰਨੇ ਤੇ ਬੈਠੇ ਹੋ ਟੈਂਕੀਆਂ ਤੇ ਵੀ ਚੜ੍ਹੇ ਹੋ ਹਾਂਜੀ ਸਰ ਸਾਡੇ ਸਰ ਸਾਡਾ ਹੁਣ ਜਦੋਂ ਤੱਕ ਅਸੀਂ ਸਕੂਲਾਂ ਚ ਨਹੀਂ ਜਾਂਦੇ ਸਾਡਾ ਇਹ ਸੰਘਰਸ਼ ਇਦਾਂ ਹੀ ਜਾਰੀ ਰਹੇਗਾ ਕਿਉਂਕਿ ਸਾਡੇ ਹੱਥ ਉੱਚ ਹੁਣ ਕੁਝ ਵੀ ਨਹੀਂ ਹੈ ਸਰ ਸਾਡੇ ਮਾਪੇ ਜਿਹੜੇ ਗਰੀਬ ਮਾਪੇ ਉਮੀਦਾਂ ਲਾ ਕੇ ਬੈਠੇ ਸੀ ਕਿ ਸਾਡੇ ਬੱਚੇ ਜਿਹੜੇ ਜਲਦੀ ਤੋਂ ਜਲਦੀ ਸਕੂਲਾਂ ਚ ਜਾਣਗੇ ਪਰ ਇਹਨਾਂ ਨੇ ਸਾਡੇ ਨਾਲ ਇੰਨਾ ਬੁਰਾ ਵਿਵਹਾਰ ਕੀਤਾ ਅੱਜ ਇਹਨਾਂ ਦੀਆਂ ਗਲਤੀਆਂ ਕਰਕੇ ਸੇ ਇੱਥੇ ਰੋਲ ਰਹੇ ਆ ਸੜਕਾਂ ਤੇ ਤੁਹਾਡੀ ਡਿਪਾਰਟਮੈਂਟ ਦੇ ਵਿੱਚ ਕਿਸੇ ਨਾਲ ਗੱਲ ਹੋਈ ਹੋਵੇ ਸਿੱਖਿਆ ਮੰਤਰੀ ਨਾਲ ਗੱਲ ਹੋਈ ਸਰ ਇਹ ਗੱਲ ਹੀ ਨਹੀਂ ਸੁਣਦੇ ਇਹ ਕਿੱਥੇ ਗੱਲ ਸੁਣਦੇ ਜਦੋਂ ਤੱਕ ਟ ਸਾਡੇ ਦਰਿਆ ਇਹ ਦੱਸਣਾ ਚਾਹੁੰਦਾ ਜਿਹੜੇ ਉਹ ਕੈਂਡੀਡੇਟ ਨੇ ਸਾਡੀ ਪੋਸਟਾਂ ਲਈ ਜਿਹੜਾ ਟੈਟ ਐਲੀਜੀਬਲ ਮੰਗਦੇ ਨੇ ਉਹ ਅੱਜ ਤੱਕ ਸਾਡੀਆਂ ਪੋਸਟਾਂ ਤੋਂ ਪਹਿਲਾਂ ਕਦੇ ਫਿਜ਼ੀਕਲ ਦਾ ਟੈਟ ਨਹੀਂ ਲਿੱਤਾ ਗਿਆ ਸੀ 2023 ਦੇ ਵਿੱਚ ਜਿਹੜਾ ਲਿੱਤਾ ਗਿਆ ਸੀਗਾ ਉਹ ਸਾਡੇ ਸਾਰੇ ਕੈਂਡੀਡੇਟ ਨੇ ਪਾਸ ਕੀਤਾ ਹੈ ਜਿਹੜੇ ਉਹ ਦੂਸਰੇ ਕੈਂਡੀਡੇਟ ਨੇ ਉਹਨਾਂ ਕੋਲ ਅਦਰ ਸਬਜੈਕਟ ਦਾ ਟੈਟ ਬੀ ਐਡ ਹੋਵੇ ਇਸਤੇ ਕਿਸੇ ਕੋਲ ਐਸਐਸਟੀ ਦਾ ਕਿਸੇ ਕੋਲ ਮੈਥ ਦਾ ਜੋ ਅਸੀਂ 2011 ਦੇ ਵਿੱਚ ਅਸੀਂ ਕਿਸ ਜਿੱਤੇ ਹੋਏ ਆ ਉਹਦੇ ਵਿੱਚ ਸਾਫ਼ ਲਿਖਿਆ ਹੋਇਆ ਕੋਡ ਵੱਲੋਂ ਕਿ ਇਹ ਅਪਲਾਈ ਨਹੀਂ ਹੁੰਦਾ ਐਸਐਸਪੀ ਦਾ ਜਿਹੜਾ ਟੈਟਾ ਫਿਜ਼ੀਕਲ ਐਜੂਕੇਸ਼ਨ ਲਈ ਅਪਲਾਈ ਨਹੀਂ ਕੀਤਾ ਜਾ ਹੁਣ ਜਿਹੜਾ 2023 ਚ ਕੀਤਾ ਗਿਆ ਸੀ ਤਾਂ ਉਹ ਵੀ ਕਲੀਅਰ ਕਰ ਚੁੱਕਿਆ ਸੀ ਫਿਰ ਵੀ ਰੋਡ ਤੇ ਰੁੱਲ ਰਹੇ ਆ ਰਹਾਈ ਮੈਰਿਟ ਦੇ ਸਾਰੇ ਅਸੀਂ 135 ਨੰਬਰ ਲੈ ਕੇ ਅਸੀਂ ਰੋਡ ਤੇ ਫਿਰਦੇ ਨੇ ਜਿਹੜੇ ਉਹ ਦੂਸਰੇ ਬੀ ਐਡ ਵਾਲੇ ਨੇ ਉਹ 50 50 ਨੰਬਰ 58 58 ਨੰਬਰ ਲੈ ਕੇ ਉਹ ਸਾਡੀਆਂ ਸੀਟਾਂ ਮਾਰ ਰਹੇ ਨੇ ਮਤਲਬ ਸਰਕਾਰ ਤੇ ਜਿਹੜਾ ਤੁਹਾਡਾ ਡਿਪਾਰਟਮੈਂਟ ਸਿੱਧੇ ਤੌਰ ਤੇ ਜ਼ਿੰਮੇਵਾਰ ਹੈ ਸਿੱਧੇ ਤੌਰ ਤੇ ਡਿਪਾਰਟਮੈਂਟ ਜ਼ਿੰਮੇਵਾਰ ਹੈ ਜਦੋਂ ਤੱਕ ਜੇ ਦੇ ਕੋਈ ਐਡਵਰਟਾਈਜ਼ਮੈਂਟ ਦੇ ਵਿੱਚ ਗਲਤੀ ਆਈ ਹੈ ਜਦੋਂ ਤੱਕ ਉਹਨਾਂ ਨੇ ਟੱਟ ਲਿੱਤਾ ਹੀ ਨਹੀਂ ਤਾਂ ਉਹਨਾਂ ਨੇ ਐਡਵਰਟਾਈਜ਼ਮੈਂਟ ਦੇ ਵਿੱਚ ਕਿਉਂ ਨਹੀਂ ਸੋਧ ਕੀਤੀ ਅਸੀਂ ਕਿੱਥੋਂ ਲਿਆ ਕੇ ਦਈਏ ਐਜੂਕੇਸ਼ਨ ਮੰਤਰੀ ਸਾਹਿਬ ਨਾਲ ਹੋਈ ਕੋਈ ਮੀਟਿੰਗ ਹੋਈ ਹੈ ਜਦ ਤੱਕ ਬਹੁਤ ਸਾਰੀਆਂ ਮ ਜੁਆਇਨਿੰਗ ਲੈਟਰ ਵੀ ਆ ਦੇਖੋ ਸਾਨੂੰ ਜੁਆਇਨਿੰਗ ਲੈਟਰ ਹੈ ਅਲਾਟਮੈਂਟ ਸਟੇਸ਼ਨ ਸਾਰਾ ਕੁਝ ਸਾਡੇ ਹੱਥ ਦੇ ਵਿੱਚ ਆ ਅਸੀਂ ਸਕੂਲਾਂ ਦੇ ਵਿੱਚੋਂ ਹਾਜ਼ਰੀ ਲਵਾਣਗੇ ਵਾਪਸ ਆਏ ਆ ਜੀ ਅਪਾਇੰਟਮੈਂਟ ਲੈਟਰ ਨੇ ਸਟੇਸ਼ਨ ਅਲਾਟਮੈਂਟ ਆ ਉਸ ਤੋਂ ਬਾਅਦ ਜਿਹੜਾ ਟੈਟ ਲਿੱਤਾ ਗਿਆ 2023 ਚ ਅਸੀਂ ਸਾਰੇ ਕੈਂਡੀਡੇਟ ਨੇ ਉਹ ਵੀ ਕਲੀਅਰ ਕੀਤਾ ਹੋਇਆ ਕਿਉਂ ਜੇ ਪਹਿਲਾਂ ਲਿੱਤਾ ਅਸੀਂ ਪਹਿਲਾਂ ਵੀ ਕਰ ਸਕਦੇ ਸੀ ਜਦ ਸਰਕਾਰ ਨੇ ਸਾ ਤੋਂ ਲਿੱਤਾ ਹੀ ਨਹੀਂ ਅਸੀਂ ਲਿਆ ਕੇ ਕਿੱਥੋਂ ਦਈਏ ਜੀ ਸਰ ਸਾਰੇ ਨੈਟ ਕੁਆਲੀਫਾਈ ਜੇਰ ਐਫ ਕੁਆਲੀਫਾਈ ਸਮਾਂ ਦੇ ਵਿੱਚ ਕੀ ਤੁਸੀਂ ਜਾਣਕਾਰੀ ਸਰ ਤੁਹਾਡੇ মিডিਆ ਰਾਹੀਂ ਮੈਂ ਇਹ ਵੀ ਦੱਸਣਾ ਚਾਹੁੰਨਾ ਕਿ ਫਿਜ਼ੀਕਲ ਐਜੂਕੇਸ਼ਨ ਦਾ ਟੈਟ 2023 ਦੇ ਵਿੱਚ ਕੰਡਕਟ ਕੀਤਾ ਗਿਆ ਪਹਿਲਾ 30 ਤਰੀਕ ਨੂੰ ਉਸ ਤੋਂ ਬਾਅਦ 12 ਤਰੀਕ ਨੂੰ ਜਿਹੜਾ ਟੈਟ ਆ ਉਹ ਕਰਵਾਇਆ ਗਿਆ ਉਹਦੇ ਵਿੱਚੋਂ ਸਾਰੇ ਸਾਡੇ ਜਿਹੜੇ ਸਿਲੈਕਟਡ ਕੈਂਡੀਡੇਟ ਆ ਜਿੰਦਾਬਾਦ ਜੈ ਹਿੰਦ ਜੈ ਮਾਤਰ ਦੀ ਭਰਤੀ ਪੂਰੀ ਕਰੋ ਪੂਰੀ ਕਰੋ ਪੂਰੀ ਕਰੋ 68 ਡੀਪੀਐਲ ਦੀ ਭਰਤੀ ਪੂਰੀ ਕਰੋ ਪੂਰੀ ਕਰੋ ਪੂਰੀ ਕਰੋ ਸਿਰਲਖਿਆ ਦੇ ਆਪਕਾ ਨਾ ਹੁੰਦਾ ਤੱਕਾ ਬੰਦ ਕਰੋ ਬੰਦ ਕਰੋ ਬੰਦ ਕਰੋ ਸਿਰਲਖਿਆ ਦੇ ਆਪਕਾ ਨਾ ਹੁੰਦਾ ਤੱਕਾ ਬੰਦ ਕਰੋ ਬੰਦ ਕਰੋ ਬੰਦ ਕਰੋ ਸਿਰਲਖਿਆ ਦੇ ਆਪਕਾ ਨਾ ਹੁੰਦਾ ਟਾਈ ਡੀਪੀਆ ਦੀ ਭਰਤੀ ਪੂਰੀ ਕਰੋ ਪੂਰੀ ਕਰੋ ਪੂਰੀ ਕਰੋ ਦੇਸ਼ ਵਿਦੇਸ਼ ਦੀਆਂ ਖਬਰਾਂ ਸਭ ਤੋਂ ਪਹਿਲਾਂ ਦੇਖਣ ਲਈ ਪੰਜਾਬੀ ਸਟੇਸ਼ਨ YouTube ਚੈਨਲ ਨੂੰ ਸਬਸਕ੍ਰਾਈਬ ਕਰੋ Facebook ਅਤੇ Instagram ਉਪਕਤਾ ਸਾਡੇ ਪੇਜ ਨੂੰ ਲਾਈਕ ਅਤੇ ਫੋਲੋ ਕਰੋ ਪੰਜਾਬੀ ਸਟੇਸ਼ਨ ਚੈਨਲ ਨੂੰ ਪੱਤਰਕਾਰਾਂ ਦੀ ਜ਼ਰੂਰਤ ਹੈ ਚਾਹਵਾਨ ਸੰਪਰਕ ਕਰੋ ਕਬਰਾ ਅਤੇ ਇਸ਼ਤਿਹਾਰ ਦੇਣ ਲਈ ਸਾਡੀ ਈਮੇਲ ਅਤੇ ਸਾਡੇ ਨੰਬਰ 9417574552 ਤੇ ਸੰਪਰਕ ਕਰੋ। ਧੰਨਵਾਦ।